ਹੁਣ ਲੜੀ ਜਾਂਦੇ ਆਪਸ ਚ। ਪ੍ਰਧਾਨ ਨੂੰ ਉਹ ਨਹੀਂ ਬੁਲਾਉਂਦੇ, ਉਹਦੀ ਫੋਟੋ ਫੋਟੋ ਨਹੀਂ ਲਾਈ ਮੈਨੂੰ ਲੱਗਦਾ ਕੋਈ। ਉਹ ਲੜ ਪਏ ਆਪਸ ਚ, ਕਹਿੰਦੇ ਫੋਟੋ ਕਿਉਂ ਨਹੀਂ ਲਾਈ। ਅੱਛਾ, ਜਿਹਨੇ ਜਿਹਨੇ ਰਾਜੇ ਵੜਿੰਗ ਨੂੰ ਹਰਾਉਣ ਵਾਸਤੇ ਕੰਮ ਕੀਤਾ ਸੀ, ਉਹਨੂੰ ਚੰਨੀ ਨੇ ਜੁਆਇਨ ਕਰਾ ਲਿਆ, ਉੱਥੇ ਰਾਜਾ ਨਹੀਂ ਬੁਲਾਇਆ। ਰਾਜੇ ਨੇ ਮੁੱਲਾਂਪੁਰ ਦਾਖਾ, ਜਿਹਨੇ ਚੰਨੀ ਨੂੰ ਜਲੰਧਰ ਤੋਂ ਹਰਾਉਣ ਵਾਸਤੇ ਕੰਮ ਕੀਤਾ ਸੀ, ਉਹਨੇ ਉਹਨੂੰ ਦਾਖਾ ਕਰਾ ਲਿਆ, ਕਹਿੰਦਾ ਆ ਜਾ ਫਿਰ। ਇਹ ਤਾਂ ਆਹ ਕੰਮਾਂ ਤੇ ਲੱਗੇ ਹੋਏ ਨੇ ਜੀ। ਕੋਈ ਪੰਜਾਬ ਹੈ ਇਹਦੇ ਵਿੱਚ? ਇਹ 'ਚ ਕਿਤੇ ਪੰਜਾਬ ਹੈ? ਇਹਨਾਂ ਦੀਆਂ ਜਿਹੜੀਆਂ ਐਕਟੀਵਿਟੀਆਂ ਨੇ, ਇਹ 'ਚ ਪੰਜਾਬ ਹੈਗਾ ਕਿਤੇ? ਕੋਈ ਬੇਰੁਜ਼ਗਾਰੀ ਦੀ ਗੱਲ, ਕੋਈ ਪਾਣੀ ਥੱਲੇ ਧਰਤੀ ਦੇ ਚਲੇ ਗਏ ਉਹਦੀ ਕੋਈ ਗੱਲ, ਕੋਈ ਇੰਡਸਟਰੀ ਦੀ ਗੱਲ, ਕੋਈ ਕਾਮਯਾਬੀ ਦੀ ਗੱਲ, ਕੋਈ ਨੌਕਰੀਆਂ ਦੀ ਗੱਲ, ਕੋਈ ਖੇਤੀ ਦੀ ਗੱਲ, ਕੋਈ ਮਜ਼ਦੂਰਾਂ ਦੀ ਗੱਲ, ਕੋਈ ਵਪਾਰੀਆਂ ਦੀ ਗੱਲ ਹੈ ਨਾ। ਐਸੇ ਪਿੱਛੇ ਲੜ ਪੈਂਦੇ, ਮੈਂ ਉਹ ਕੁਰਸੀ ਤੇ ਬਹਿਣਾ, ਤੂੰ ਤੇ ਕਿਉਂ ਬਹਿ ਗਿਆ? ਚੱਕ ਕੇ ਇੱਕ ਦੂਜੇ ਤੇ ਕੁਰਸੀਆਂ ਹੀ ਚੱਲਦੀਆਂ ਨੇ, ਫਿਰ ਲੜ ਪੈਂਦੇ ਜੀ ਆਪਸ ਚ। ਮੈਂ ਇਹਦੇ 'ਚ ਤਾਂ ਨਹੀਂ ਮੈਂ ਲੜਾਉਂਦਾ, ਊਂ ਤਾਂ ਹਰੇਕ ਗੱਲ 'ਚ ਮੇਰਾ ਨਾਂ ਲਾ ਦਿੰਦੇ ਨੇ। ਵੀ ਧੁੰਦ ਜ਼ਿਆਦੇ ਪੈ ਜੇ, ਕਹਿੰਦੇ ਭਗਵੰਤ ਮਾਨ ਅਸਤੀਫਾ ਦੇਵੇ, ਧੁੰਦ ਜ਼ਿਆਦੇ ਪੈ ਗਈ ਐਤਕੀ। ਗਰਮੀ ਪੈ ਗਈ, ਕਹਿੰਦੇ ਭਗਵੰਤ ਮਾਨ ਗਰਮੀ ਘਟਾ ਸਕਦਾ ਸੀ, ਅਸਤੀਫਾ ਦੇਣਾ ਚਾਹੀਦਾ। ਕੈਨੇਡਾ 'ਚ ਬਰਫ਼ ਪੈ ਜੇ, ਕਹਿੰਦੇ ਭਗਵੰਤ ਮਾਨ ਅਸਤੀਫਾ ਦੇਵੇ। ਲੈ, ਹਰ ਗੱਲ ਮੇਰੇ ਨਾਲ ਲਾ ਦਿੰਦੇ ਨੇ ਜੀ। ਉਹ ਬਿਕਰਮਜੀਤ ਮਜੀਠੀਆ, ਜੇ ਮੈਂ ਊਈਂ ਵੀ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਲੈਣ ਚਲਾ ਜਾਵਾਂ ਨਾ, ਉਹ ਟਵੀਟ ਕਰ ਦਿੰਦਾ, ਲੈ ਭਗਵੰਤ ਮਾਨ ਹਸਪਤਾਲ ਗਿਆ, ਹੁਣ ਆਹ ਦਵਾਈ ਲਊਗਾ ਤੇ ਆਹ ਡਾਕਟਰ ਇਹਨੂੰ ਆਹ ਦਵਾਈ ਦੇਊਗਾ, ਇੰਨੇ ਵਜੇ ਆਹ ਦਵਾਈ ਲੈਣੀ ਹੈ। ਤੇ ਆਪਣੇ ਵਾਲੇ ਪ੍ਰਾਹੁਣੇ ਦੀ ਦੱਸ ਦੋ, ਕਦੇ ਸੱਜੀ ਬਾਂਹ ਟੁੱਟ ਜਾਂਦੀ ਹੈ, ਕਦੇ ਖੱਬੀ ਟੁੱਟ ਜਾਂਦੀ ਹੈ, ਉਹ ਉਹ ਕਿੱਥੇ ਡਿੱਗਦਾ, ਕਦੋਂ ਡਿੱਗਦਾ, ਕੀ ਖਾਂਦਾ, ਕੀ ਪੀਂਦਾ, ਦੱਸ ਦਿਓ। ਆਪਦਾ ਮੈਡੀਕਲ ਬੁਲੇਟਿਨ ਵੀ ਜਾਰੀ ਕਰ ਦਿਓ ਜੀ ਕਦੇ। ਕੱਲੇ ਗਰੀਬ ਦਾ ਜਵਾਕ ਹੀ ਰੱਖਿਆ ਭਗਵੰਤ ਮਾਨ ਨੂੰ ਗਾਲਾਂ ਕੱਢਣ ਨੂੰ ਬਸ। ਸਹੀ ਹੈ ਨਾ? ਮਤਲਬ ਮੁੱਦੇ ਦੇਖੋ, ਇਹਨਾਂ ਦੇ ਮੁੱਦੇ ਦੇਖੋ। ਭਗਵੰਤ ਮਾਨ ਅੱਜ ਸਵੇਰੇ ਬੈੱਡ ਤੋਂ ਉੱਠਿਆ, ਉਹਨੇ ਖੱਬੇ ਪੈਰ 'ਚ ਪਹਿਲਾਂ ਚੱਪਲ ਪਾਈ ਹੈ, ਇਹਦਾ ਮਤਲਬ ਖੱਬੇ ਪੱਖੀ ਹੋ ਗਿਆ ਉਹ। ਲੈ, ਪਹਿਲਾਂ ਸੱਜੇ 'ਚ ਪਾਉਂਦਾ ਹੁੰਦਾ ਸੀ। ਆਹ ਮੁੱਦੇ ਨੇ ਇਹਨਾਂ ਦੇ। ਇੱਕ ਪੰਜਾਬ ਦੇ ਮੁੱਦੇ ਜੀ ਕਿੰਨੇ ਇਕੱਠੇ ਕਰ ਰੱਖਿਆ ਉੱਥੇ, ਬਣ ਬਣ ਦੀ ਲੱਕੜੀ ਉੱਥੇ ਇਕੱਠੀ ਹੈ। ਕਾਂਗਰਸ 'ਚ ਉਹੀ ਭਾਜਪਾ ਚਲੇ ਜਾਂਦੇ ਨੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਕਈ ਤਾਂ ਇਹੋ ਜਿਹੇ ਨੇ, ਉਹਨਾਂ ਨੂੰ ਆਪ ਨੂੰ ਨਹੀਂ ਪਤਾ। ਕਿਸੇ ਭੋਗ ਭੂਗ ਤੇ ਜਾਣਾ ਹੋਵੇ, ਡਰਾਈਵਰ ਨੂੰ ਪੁੱਛਦੇ ਨੇ ਅੱਜ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਣਾ ਬਈ। ਇੰਨੀਆਂ ਬਦਲਣੀਆਂ। ਜਿਹੜੇ ਕੱਪੜਿਆਂ ਵਾਂਗੂ ਪਾਰਟੀਆਂ ਬਦਲਦੇ ਐ, ਫਿਰ ਉਹ ਤੁਹਾਡੇ ਤੋਂ ਵੋਟਾਂ ਲੈ ਕੇ ਬਦਲਣਗੇ ਨਹੀਂ, ਤੁਹਾਨੂੰ ਛੱਡ ਜਾਣਗੇ। ਘੱਟੋ ਘੱਟ ਆਪਾਂ ਕਹਿਣਾ ਯਾਰ ਬੰਦੇ ਦੀ ਜ਼ੁਬਾਨ ਹੈ, ਯਾਰ ਬੰਦਾ ਕਿਤੇ ਖੜਾ ਹੈ।
ਇਸ ਗੱਲੋਂ ਮੈਂ ਭਾਵੇਂ ਪੋਲੀਟੀਕਲੀ ਨੂੰ ਜੋ ਮਰਜ਼ੀ ਲੈ ਲੈਣ ਮੀਡੀਆ ਵਾਲੇ ਵੀ, ਇਸ ਗੱਲੋਂ ਮੈਂ ਕਾਮਰੇਡਾਂ ਦੀ ਕਦਰ ਕਰਦਾ, ਭਾਵੇਂ ਪੰਜ ਸੌ ਵੋਟ ਪੈਂਦੀ ਹੈ, ਭਾਵੇਂ ਚਾਰ ਸੌ ਪੈਂਦੀ ਹੈ, ਖੜੇ ਤਾਂ ਹੈਗੇ ਆਪਦੇ ਦਾਤੀ ਹਥੌੜੇ ਤੇ, ਘੱਟੋ ਘੱਟ ਖੜੇ ਤਾਂ ਹੈਗੇ ਉੱਥੇ ਹੀ ਵੀ ਪੰਜ ਸੌ ਹੈ, ਚਾਰ ਸੌ ਹੈ, ਤਿੰਨ ਸੌ ਹੈ, ਜਿੰਨੀ ਮਰਜ਼ੀ ਹੈ। ਇਹਨਾਂ ਵਾਂਗੂ ਤਾਂ ਨਹੀਂ ਹੈਗਾ ਨਾ ਚੱਲ ਇੱਧਰ ਨੂੰ ਚੱਲ, ਉੱਧਰ ਨੂੰ ਚੱਲ, ਇੱਧਰ ਨੂੰ ਚੱਲ, ਉੱਧਰ ਨੂੰ। ਹੁਣ ਮੈਂ ਫੇਰ ਆ ਗਿਆ ਆ ਪਰਸੋਂ ਚੌਥੇ ਠੰਡਲ ਆ ਗਿਆ, ਪਤਾ ਨਹੀਂ ਉਹ ਚੱਬੇਵਾਲ ਤੋਂ। ਸੁਖਬੀਰ ਬਾਦਲ ਕਹੀ ਜਾਂਦੇ ਸੀ, ਕਹਿੰਦਾ ਇਹ ਚਾਰ ਕੁ ਮਹੀਨਿਆਂ ਵਾਸਤੇ ਡੈਪੂਟੇਸ਼ਨ ਤੇ ਗਿਆ ਸੀ। ਪਟਵਾਰੀ ਲੱਗਿਆ ਯਾਰ, ਉਹ ਡੈਪੂਟੇਸ਼ਨ ਤੇ ਗਿਆ ਸੀ। ਲੀਡਰ ਕਿਤੇ ਡੈਪੂਟੇਸ਼ਨ ਤੇ ਜਾਂਦੇ ਹੁੰਦੇ ਆ? ਆ ਗਿਆ ਕਹਿੰਦਾ। ਮੈਂ ਦੱਸੋ, ਕੋਈ ਸਟੈਂਡ ਨਹੀਂ ਹੈਗਾ ਜੀ। ਮੈਂ ਤੁਹਾਨੂੰ ਇਹ ਗੱਲ ਕਹਿਣਾ, ਸੰਜੀਵ ਅਰੋੜਾ ਜੀ ਰਾਜ ਸਭਾ ਦੇ ਮੈਂਬਰ ਨੇ, ਰਾਜ ਸਭਾ ਵਾਸਤੇ ਕੋਈ ਵੋਟ ਨਹੀਂ ਮੰਗਣੀ ਪੈਂਦੀ ਜੀ, ਐਮ ਐਲ ਏ ਦੀਆਂ ਵੋਟਾਂ ਪੈਂਦੀਆਂ, ਸੱਤ ਦੇ ਸੱਤ ਆਪਣੇ ਨੇ। ਇਹ ਚਾਹੁੰਦੇ ਵੀ ਮੈਂ ਤਾਂ ਰਾਜ ਸਭਾ ਚ ਛੇ ਸਾਲ ਵਾਸਤੇ, ਨਾਲੇ ਰਾਜ ਸਭਾ ਰਾਜ ਸਭਾ ਛੇ ਸਾਲ ਵਾਸਤੇ, ਲੋਕ ਸਭਾ ਪੰਜ ਸਾਲ ਵਾਸਤੇ। ਲੋਕ ਸਭਾ ਤੇਰਾਂ ਦਿਨਾਂ ਬਾਅਦ ਵੀ ਟੁੱਟੀ ਹੋਈ ਹੈ, ਤੇਰਾਂ ਮਹੀਨਿਆਂ ਬਾਅਦ ਵੀ ਲੋਕ ਸਭਾ ਟੁੱਟ ਜਾਂਦੀ ਹੈ, ਐਮਪੀ ਖਤਮ। ਰਾਜ ਸਭਾ ਨਹੀਂ ਟੁੱਟਦੀ ਜੀ, ਰਾਜ ਸਭਾ ਵਾਲਾ ਛੇ ਸਾਲ ਹੀ ਰਹਿੰਦਾ ਹੈ, ਰਾਜ ਸਭਾ ਨਹੀਂ ਟੁੱਟਦੀ। ਇਹ ਕਹਿੰਦੇ ਵੀ ਮੈਂ ਮੈਂ ਤਾਂ ਰਾਜ ਸਭਾ ਚ ਹਾਂ, ਮੈਨੂੰ ਕੀ ਪ੍ਰੋਬਲਮ ਹੈ, ਕਿਹੜਾ ਨਾ ਧੰਨਵਾਦੀ ਦੌਰਾ ਕਰਨਾ ਕੋਈ। ਅਸੀਂ ਇਹਨਾਂ ਨੂੰ ਕਿਹਾ ਜੀ ਲੋਕਾਂ ਵਾਲੇ ਪਾਸੇ ਤੁਹਾਡਾ, ਲੋਕਾਂ ਨੇ ਕਿਹਾ ਵੀ ਸੰਜੀਵ ਅਰੋੜਾ ਖੜਾ ਕਰ ਦਿਓ, ਬੰਦਾ ਸਾਡਾ ਸਾਡਾ ਚੁਣਿਆ ਹੋਇਆ ਬੰਦਾ ਕਿਤੇ ਇੱਥੇ ਚੱਲ ਜੇ ਤਾਂ ਅਸੀਂ ਵੋਟਾਂ ਪਾ ਕੇ ਜਿਤਾਵਾਂਗੇ। ਤੇ ਅੱਜ ਤੁਹਾਨੂੰ ਸੰਜੀਵ ਅਰੋੜਾ ਤੁਹਾਡੇ ਕੋਲੇ ਆਇਆ ਵੋਟਾਂ ਮੰਗਣ। ਪਹਿਲਾਂ ਵੋਟਾਂ ਮੰਗਣ ਨਹੀਂ ਆਇਆ, ਪਹਿਲਾਂ ਕੰਮ ਸ਼ੌਂਕ ਨੂੰ ਕੀਤੇ, ਹੁਣ ਜ਼ਿੰਮੇਵਾਰੀ ਕਰਵਾਊਗੀ ਕੰਮ। ਉਹ ਕੰਮ ਗਰੰਟੀ ਮੇਰੀ, ਗਰੰਟੀ ਕੇਜਰੀਵਾਲ ਦੀ। ਸਾਰੇ ਵਰਗਾਂ ਦੇ ਦੁੱਖਾਂ ਨੂੰ ਜਾਣਦੇ ਆ, ਕੰਮ ਕਰਨ ਦਾ ਸ਼ੌਂਕ ਹੈ, ਦਿਲ 'ਚ ਦਰਦ ਹੈ। ਸੋ ਇਹੀ ਗੱਲ ਤੁਹਾਡੇ ਕੋਲ ਕਹਿਣ ਆਇਆ, ਏਕਾ ਰੱਖਿਓ। ਉੱਨੀ ਤਰੀਕ ਹੈ। ਇੱਕ ਥੋੜ੍ਹਾ ਜਿਹਾ ਮੈਂ ਅੱਜ ਵੀ ਗਿਆ ਸੀਗਾ ਉੱਧਰ, ਇੱਧਰ ਟੈਗੋਰ ਨਗਰ ਵਗੈਰਾ 'ਚ, ਜਿਹੜੇ ਪੜ੍ਹੇ ਲਿਖੇ ਲੋਕ ਹੈ, ਜਿਵੇਂ ਤੁਸੀਂ ਪੜ੍ਹੇ ਲਿਖੇ ਲੋਕ ਹੋ, ਬੜਾ ਪੌਸ਼ ਏਰੀਆ ਗੁਰਦੇਵ ਨਗਰ, ਭਾਈ ਰਣਜੀਤ ਸਿੰਘ ਨਗਰ, ਸਰਾਭਾ ਨਗਰ, ਅਗਰ ਨਗਰ, ਆਸ਼ਾਪੁਰੀ, ਆਦਰਸ਼ ਕਲੋਨੀ, ਕਿਉਂਕਿ ਮੈਂ ਇੱਥੇ ਰਹਿੰਦਾ ਰਿਹਾ ਨਾ, ਪੰਜ ਸਾਲ ਰਿਹਾ ਮੈਂ। ਪਰ ਇੱਕ ਥੋੜ੍ਹਾ ਜਿਹਾ ਸ਼ਿਕਵਾ ਪੜ੍ਹੇ ਲਿਖਿਆਂ ਨਾਲ ਮੇਰਾ ਹੈਗਾ, ਵੋਟਾਂ ਨਹੀਂ ਪਾਉਣ ਜਾਂਦੇ, ਛੁੱਟੀ ਵਾਲਾ ਦਿਨ ਸਮਝ ਲੈਂਦੇ ਆ ਵੀ ਛੁੱਟੀ ਹੈ, ਪਿਕਨਿਕ ਡੇ ਆ, ਚੱਲ ਸ਼ਿਮਲੇ ਚੱਲਦੇ ਆ। ਆਉਂਦਿਆਂ ਨੂੰ ਕੋਈ ਕਿਸੇ ਹੋਰ ਨੂੰ ਵੋਟਾਂ ਪੈ ਜਾਂਦੀਆਂ ਨੇ, ਫਿਰ ਪੰਜ ਸਾਲ ਗਾਲਾਂ ਕੱਢੀ ਜਾਂਦੇ ਰਹਿੰਦੇ।
ਬਈ ਵੋਟਾਂ ਤਾਂ ਪਾ ਕੇ ਜਾਓ। ਕਿੰਨਾ ਕੁ ਟਾਈਮ ਲੱਗਦਾ ਜੀ? ਇੱਕ ਸੌ ਬਾਨਵੇਂ ਬੂਥ ਨੇ, ਸੱਤ ਸੌ ਤੋਂ ਅੱਠ ਸੌ ਤੋਂ ਵੱਧ ਵੋਟ ਨਹੀਂ ਹੈਗੀ ਇੱਕ ਬੂਥ ਤੇ। ਪੰਦਰਾਂ ਮਿੰਟ ਨਹੀਂ ਆਉਂਦੇ ਜੀ, ਪੰਦਰਾਂ ਮਿੰਟ ਨਹੀਂ ਕੱਢ ਸਕਦੇ ਯਾਰ ਦੇਸ਼ ਵਾਸਤੇ, ਪੰਜਾਬ ਵਾਸਤੇ। ਪੰਦਰਾਂ ਮਿੰਟ ਗਰਮੀ ਝੱਲ ਲਓ, ਪੰਜ ਸਾਲ ਕਿਸੇ ਲੀਡਰ ਨੂੰ ਗਾਲਾਂ ਕੱਢਣ ਦੀ ਲੋੜ ਨਹੀਂ ਪੈਣੀ, ਤੁਸੀਂ ਆਪ ਹੀ ਚੁਣਿਆ। ਫਿਰ ਪੜ੍ਹੇ ਲਿਖੇ ਲੋਕ ਵੋਟਾਂ ਪਾਉਣ ਲੱਗ ਜਾਣ ਨਾ, ਤਾਂ ਕਿਸੇ ਲੀਡਰ ਨੂੰ ਗਾਲਾਂ ਨਹੀਂ ਪੈਂਦੀਆਂ। ਉਹ ਹੁਣ ਕੀ ਕਰਦੇ ਆ, ਉਹਨੂੰ ਪਤਾ ਪੜ੍ਹੇ ਲਿਖੇ ਤਾਂ ਪਾਉਂਦੇ ਨਹੀਂ, ਗਰੀਬਾਂ ਨੂੰ ਲਾਲਚ ਲੂਲਚ ਦੇ ਲੈਂਦੇ ਆ ਵਿਚਾਰਿਆਂ ਨੂੰ, ਪੈਸੇ ਵੰਡ ਲੈਂਦੇ ਆ, ਦਾਰੂਆਂ ਵੰਡ ਲੈਂਦੇ ਆ। ਫਿਰ ਆਪਾਂ ਕੀ ਕਰੀਏ ਹੁਣ? ਉਹ ਕੋ ਸਾਡੇ ਕੋਲ ਹੈ ਨਹੀਂ, ਨਾ ਅਸੀਂ ਦਾਰੂ ਵਾਲੇ ਵੰਡਣ ਵਾਲੇ ਆ, ਨਾ ਅਸੀਂ ਪੈਸੇ ਪੈਸੇ ਨਹੀਂ ਹੈਗੇ ਸਾਡੇ ਕੋਲ। ਫਿਰ ਸਾਡਾ ਇਹਦਾ ਮਤਲਬ ਫਿਰ ਅਸੀਂ ਕੁਝ ਕਰ ਹੀ ਨਹੀਂ ਸਕਦੇ। ਪੜ੍ਹੇ ਲਿਖੇ ਲੋਕਾਂ ਨੂੰ ਮੇਰੀ ਬੇਨਤੀ ਹੈ, ਕਿਰਪਾ ਕਰਕੇ ਉੱਨੀ ਜੂਨ ਜਿਹੜੀ ਹੈ ਛੁੱਟੀ ਵਾਲਾ ਦਿਨ ਨਾ ਸਮਝਿਓ, ਜ਼ਿੰਮੇਵਾਰੀ ਵਾਲਾ ਦਿਨ ਸਮਝਿਓ ਕਿ ਸਭ ਤੋਂ ਵੱਡੀ ਜ਼ਿੰਮੇਵਾਰੀ ਅਸੀਂ ਉੱਨੀ ਤਰੀਕ ਨੂੰ ਨਿਭਾਉਣੀ ਹੈ। ਉੱਨੀ ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ। ਅਗਲੇ ਇਹ ਵੀ ਗਰੰਟੀ ਲੈਂਦੇ ਹਾਂ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਫਿਰ ਉੱਨੀ ਤੋਂ ਬਾਅਦ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਜੇ ਪੰਜਾਬ ਦੇ ਕੋਨੇ-ਕੋਨੇ ਤੋਂ ਵੀ ਲੋਕ ਆਏ ਹੋਣਗੇ, ਲੁਧਿਆਣਾ ਲੁਧਿਆਣਾ ਕਿਸੇ ਇੱਕ ਦਾ ਨਹੀਂ ਹੈਗਾ, ਲੁਧਿਆਣਾ ਤਾਂ ਪੂਰੇ ਪੰਜਾਬ ਨੂੰ ਰੋਟੀ ਖਵਾਉਂਦਾ। ਪੜ੍ਹੇ ਲਿਖੇ ਲੋਕਾਂ ਨੂੰ ਮੇਰੀ ਬੇਨਤੀ ਹੈ, ਲਾਈਵ ਦੇਖਦੇ ਹੋਣਗੇ ਕਿਤੇ, ਕੋਈ ਯੂਟਿਊਬ ਤੇ ਕਿਤੇ ਦੇਖਦੇ, ਵੋਟਾਂ 'ਚ ਹਿੱਸਾ ਜ਼ਰੂਰ ਲਓ। ਭਾਵੇਂ ਨੋਟਾ ਦੱਬਿਓ, ਮੈਂ ਨਹੀਂ ਕਹਿੰਦਾ ਯਾਰ ਸਾਨੂੰ ਪਾਓ, ਭਾਵੇਂ ਨੋਟਾ ਦੱਬਿਓ ਵੀ ਸਾਨੂੰ ਕੋਈ ਪਸੰਦ ਨਹੀਂ ਇਹਨਾਂ 'ਚੋਂ। ਇਹ ਤਾਂ ਪਤਾ ਲੱਗੇ ਕਿ ਨੋਟਾਂ ਨੂੰ ਕਿੰਨੀਆਂ ਪੈ ਗਈਆਂ, ਕਿ ਪੜ੍ਹੇ ਲਿਖੇ ਲੋਕਾਂ ਦੀ ਚੁਆਇਸ ਕੀ ਹੈ। ਨਾ ਜਾਣਾ ਵੀ ਅੱਧੀ ਹਮਾਇਤ ਹੀ ਹੋ ਜਾਂਦੀ ਹੈ ਫਿਰ। ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ, ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ। ਚੁੱਪ ਹੋਣਾ ਵੀ ਅੱਧੀ ਹਮਾਇਤ ਹੀ ਹੁੰਦੀ ਹੈ ਜੀ। ਵਿਰੋਧ ਤਾਂ ਕਰੋ। ਇੱਕ ਜੰਗਲ 'ਚ ਅੱਗ ਲੱਗ ਗਈ, ਸਾਰੇ ਜਾਨਵਰ ਡਰ ਕੇ ਭੱਜਣ ਲੱਗ ਗਏ। ਇੱਕ ਚਿੜੀ ਸੀ, ਉਹ ਜਾਇਆ ਕਰੇ ਛੱਪੜ 'ਚ ਚੁੰਝ ਭਰ ਕੇ ਜੰਗਲ ਦੀ ਅੱਗ ਤੇ ਪਾ ਦਿਆ ਕਰੇ, ਫੇਰ ਜਾਇਆ ਕਰੇ ਛੱਪੜ 'ਚ ਚੁੰਝ ਭਰ ਕੇ ਫੇਰ। ਜਦੋਂ ਪੰਜ ਸੱਤ ਵਾਰੀ ਚਿੜੀ ਨੇ ਐਂ ਕੀਤਾ, ਬਾਕੀ ਜਾਨਵਰ ਉਹਨੂੰ ਮਜ਼ਾਕ ਕਰਨ ਲੱਗ ਗਏ, ਕਹਿੰਦੇ ਚਿੜੀਏ ਭੋਲੀ ਐ, ਇਹ ਜੰਗਲ ਦੀ ਅੱਗ ਐ, ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ, ਭੱਜਣ ਦੀ ਕਰ ਜਾਨ ਬਚਾ ਕੇ। ਉਹ ਕਹਿੰਦੀ ਮੈਨੂੰ ਵੀ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਇਹ ਅੱਗ ਨਹੀਂ ਬੁਝਣੀ, ਪਰ ਘੱਟੋ ਘੱਟ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ, ਇਸ ਅੱਗ ਦੀ ਗੱਲ ਚੱਲੂਗੀ, ਤਾਂ ਮੇਰਾ ਨਾਂ ਘੱਟੋ ਘੱਟ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਆਊਗਾ, ਤੁਹਾਡਾ ਨਾਂ ਜਾਨ ਬਚਾ ਕੇ ਭੱਜਣ ਵਾਲਿਆਂ ਚ ਆਊਗਾ। ਕੋਸ਼ਿਸ਼ ਤਾਂ ਕਰੋ ਯਾਰ, ਚੁੰਝ 'ਚ ਪਾਣੀ ਪਾ ਕੇ। ਜਿੱਤਣਾ ਹਾਰਨਾ ਪ੍ਰਮਾਤਮਾ ਦੇ ਹੱਥ ਹੈ, ਜਿੱਤਾਂ ਵੀ ਚੱਲਦੀ ਰਹਿੰਦੀਆਂ, ਹਾਰਾਂ ਵੀ ਚੱਲਦੀ ਰਹਿੰਦੀਆਂ, ਪਰ ਕੋਸ਼ਿਸ਼ ਤਾਂ ਕਰੋ ਨਾ। ਹਿੱਸਾ ਨਾ ਲੈ ਕੇ ਤਾਂ ਆਪਾਂ ਅੱਧੀ ਹਮਾਇਤ ਹੀ ਕਰ ਦਿੰਦੇ ਹਾਂ।
ਉਹ ਵੀ ਹੁਣ ਹੀ ਕਰਨ ਲੱਗ ਗਏ। ਉਹ ਕਹਿੰਦੇ ਵੋਟਾਂ ਜਿਹੜੀਆਂ ਖਰੀਦਦੇ ਆ, ਖਰੀਦਣ ਵਾਲੇ ਦਾ ਕੀ ਪਤਾ ਪੈਸੇ ਕਿਸੇ ਹੋਰ ਤੋਂ ਲੈ ਲੇ, ਵੋਟ ਕਿਸੇ ਹੋਰ ਨੂੰ ਪਾ ਦੇ, ਕੀ ਪਤਾ। ਉਹ ਕਹਿੰਦੇ ਆਪਾਂ ਐਂ ਕਰੋ, ਜਿਹੜੇ ਇਹਨਾਂ ਦੇ ਵੋਟਰ ਨੇ ਉਹਨਾਂ ਦੇ ਕਾਰਡ ਹੀ ਲੈ ਲਓ, ਵੀ ਦਸ ਹਜ਼ਾਰ ਵੋਟ ਆਪਾਂ ਇਹਨਾਂ ਦੀ ਪੈਣ ਹੀ ਨਹੀਂ ਦੇਣੀ। ਤਾਂ ਉਹ ਇਹਦਾ ਮਤਲਬ ਫਿਰ ਉਹਨਾਂ ਨੇ ਦਸ ਹਜ਼ਾਰ ਵਿਰੋਧੀ ਪਾਰਟੀ ਦੀ ਰੋਕ ਲਈ, ਇਹਦਾ ਮਤਲਬ ਦਸ ਹਜ਼ਾਰ ਵੋਟ ਵਿਰੋਧੀ ਪਾਰਟੀ ਦੀ ਘਟ ਗਈ, ਉਹ ਜਿੱਤ ਜਾਂਦੇ ਨੇ। ਉਹ ਹੁਣ ਜਦੋਂ ਕਾਰਡ ਹੀ ਲੈ ਲਿਆ ਤੁਹਾਡੇ ਕੋਲੋਂ, ਤੁਹਾਨੂੰ ਪੰਜ ਵਜੇ ਕਾਰਡ ਦੇਣਗੇ, ਦੇ ਦੇਣਗੇ ਵੀ ਆ ਲੈ ਲੈ ਵਾਪਸ। ਇਹ ਤਾਂ ਪੱਕਾ ਪਤਾ ਹੋ ਗਿਆ ਨਾ ਵੀ ਦਸ ਹਜ਼ਾਰ ਬੰਦੇ ਦਾ ਕਾਰਡ ਸਾਡੇ ਕੋਲੇ ਸੀ। ਜਿਹਨੂੰ ਪੈਸੇ ਦਿੰਦੇ ਨੇ ਉਹਦਾ ਪੱਕਾ ਨਹੀਂ ਪਤਾ, ਪੈਸੇ ਲੈ ਲੈਂਦੇ, ਅੰਦਰ ਜਾ ਕੇ ਵੋਟ ਨਹੀਂ ਪਾਉਂਦੇ। ਉਹ ਆਏ ਆ ਗਏ ਹੁਣ ਇਹਨਾਂ ਤਰੀਕਿਆਂ ਤੇ ਆ ਗਏ। ਸੋ ਕਿਰਪਾ ਕਰਕੇ ਨਾ ਕਿਸੇ ਨੂੰ ਕਾਰਡ ਦਿਓ। ਕਾਰਡ, ਇਹ ਕਾਰਡ ਜਿਹੜਾ ਨਾ ਵੋਟਾਂ ਵਾਲਾ ਕਾਰਡ, ਇਹਨੂੰ ਘਰੇ ਜਾ ਕੇ ਦੇਖਿਓ, ਤੁਹਾਡੇ ਘਰੇ ਹੀ ਪਿਆ ਹੋਊਗਾ, ਸੰਦੂਕ 'ਚ ਪਿਆ ਹੋਊ, ਟਰੰਕ 'ਚ ਪਿਆ ਹੋਊ। ਫੋਟੋ ਤੇ ਤੁਹਾਡੀ ਉਹ ਲੱਗੀ ਹੋਈ ਹੈ, ਪਰ ਉਹਦੇ 'ਚ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ ਹੋਰਾਂ ਦਾ ਖੂਨ ਹੈ ਉਸ ਵੋਟਰ ਕਾਰਡ 'ਚ। ਤੁਸੀਂ ਕਹੋਗੇ ਯਾਰ ਮੁੱਖ ਮੰਤਰੀ ਆਹ ਕਿਹੜੀ ਗੱਲ ਕਰੀ ਜਾਂਦਾ ਵੀ।